ਹਾਂਜੀ, ਸੋ ਸਾਥੀਓ ਸਤਿ ਸ਼੍ਰੀ ਅਕਾਲ। ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜੀ ਆਪਣੀ ਅੱਜ ਦੀ ਪੰਜਾਬੀ ਦੀ ਕਲਾਸ। ਸੋ ਸਾਥੀਓ ਕਲਾਸ ਦੇ ਐਂਡ ਤੱਕ ਬਣੇ ਰਹਿਣਾ। ਇਸ ਕਲਾਸ ਦੇ ਵਿੱਚ ਤੁਹਾਨੂੰ ਪੰਜਾਬੀ ਵਿਆਕਰਨ ਦਾ ਜਿਹੜਾ ਹੈਗਾ ਪਾਰਟ ਦੇਖਣ ਨੂੰ ਮਿਲੂਗਾ। ਸੋ ਜਲਦ ਤੋਂ ਜਲਦ ਕਲਾਸ ਨੂੰ ਜੁਆਇਨ ਕਰਕੇ ਸ਼ੇਅਰ ਕਰ ਦਿਓ ਤੇ ਜੋ ਵੀ ਸਾਥੀ ਸਾਡੇ ਨਾਲ ਜੁੜ ਰਹੇ ਹੋ ਕਿਰਪਾ ਕਰਕੇ ਕਲਾਸ ਨੂੰ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਮੋਸਟ ਇੰਪੋਰਟੈਂਟ ਰਹਿਣ ਵਾਲੀ ਹੈ ਜੀ ਕਲਾਸ। ਤੁਹਾਡੇ ਪੰਜਾਬ ਦੇ ਲੈਵਲ ਦੀਆਂ ਜਿੰਨੀਆਂ ਵੀ ਪੋਸਟਾਂ ਆਉਂਦੀਆਂ ਨੇ ਉਸ ਦੇ ਵਿੱਚ ਵਿਆਕਰਨ ਮੋਸਟ ਇੰਪੋਰਟੈਂਟ ਸੈਸ਼ਨ ਹੁੰਦਾ, ਤਾਂ ਇਸ ਲਈ ਇਸ ਕਲਾਸ ਨੂੰ ਤੁਸੀਂ ਦੇਖ ਸਕਦੇ ਹੋ। ਖਾਸ ਕਰਕੇ ਜੋ ਸਾਥੀ master cadre ਦਾ ਪੇਪਰ ਦੇਣ ਜਾ ਰਹੇ ਨੇ, ਜਿਵੇਂ ਕਿ ਤੁਸੀਂ master cadre ਦਾ ਪਿਛਲਾ ਰਿਜ਼ਲਟ ਦੇਖਿਆ, ਆਪਾਂ ਤੁਹਾਨੂੰ ਲਾਈਵ ਆ ਕੇ ਵੀ ਦੱਸਿਆ ਸੀ ਕਿ ਉਸ ਦੇ ਵਿੱਚ ਸਾਥੀਓ ਬੜੇ ਵੱਡੇ ਪੱਧਰ ਤੇ ਜਿਹੜੇ ਹੈਗੇ ਨੇ ਸਟੂਡੈਂਟ ਉਹ ਫੇਲ ਹੋਏ ਨੇ। ਠੀਕ ਹੈ, ਲਗਭਗ ਬਾਨਵੇਂ ਸਟੂਡੈਂਟ ਜਿਹੜੇ ਹੈਗੇ ਨੇ ਫੇਲ ਹੋਏ ਨੇ ਤੇ ਉਹਨਾਂ ਦੇ ਜੇ ਦੂਜੇ ਮੈਰਿਟ ਦੇ ਵਿੱਚ ਨੰਬਰ ਦੇਖੋਗੇ ਤਾਂ ਉਹ ਮੈਰਿਟ ਦੇ ਵਿੱਚ ਨੇ। ਠੀਕ ਹੈ, ਚਾਲੀ ਪੰਤਾਲੀ ਨੰਬਰ ਤੇ ਮੈਰਿਟ ਹੈ ਜਿਹੜੀ ਉਹ ਰੁਕੀ ਹੈ, ਪਰ ਪੰਜਾਬੀ ਨੂੰ ਉਹਨਾਂ ਨੇ ਜਾਂ ਤਾਂ ਲਾਈਟਲੀ ਲੈ ਲਿਆ। ਠੀਕ ਹੈ, ਸੋ ਮੋਸਟ ਇੰਪੋਰਟੈਂਟ ਆ, ਤੁਹਾਨੂੰ ਅੱਜ ਵੀ ਕਹਿਣਾ, ਪਹਿਲਾਂ ਵੀ ਕਹਿਣਾ ਹੁੰਦਾ ਕਿ ਤੁਹਾਨੂੰ ਡਿਟੋ ਐਮਸੀਕਿਊ ਕਲਾਸਾਂ ਜਿਹੜੀ Punjabi Paper A ਦੇ ਵਿੱਚ ਦੇਖਣ ਨੂੰ ਮਿਲਣਗੇ। ਪਿਛਲੀਆਂ ਕਲਾਸਾਂ ਦੇਖਣ ਦੇ ਲਈ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਏ ਨੇ ਜਾਂ ਫਿਰ ਚੈਨਲ ਤੇ ਵਿਜ਼ਿਟ ਕਰਕੇ ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ। ਸੋ ਦਲਜੀਤ ਜੀ ਸਤਿ ਸ਼੍ਰੀ ਅਕਾਲ। ਸੋ ਸਾਥੀਓ ਪ੍ਰਸ਼ਨ ਹੈ ਜੀ, ਜਿਹੜੇ ਸ਼ਬਦ ਮਨ ਦੀ ਖੁਸ਼ੀ, ਗਮੀ, ਹੈਰਾਨੀ, ਡਰ ਆਦਿ ਦੇ ਭਾਵ ਪ੍ਰਗਟ ਕਰਨ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਵਿਸ਼ੇਸ਼ਣ, ਪੜਨਾਮ, ਯੋਜਕ, ਵਿਸਮਿਕ। ਸਤਿ ਸ਼੍ਰੀ ਅਕਾਲ ਜੀ ਪਵਨਦੀਪ ਜੀ। ਹਾਂਜੀ, ਤਾਂ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਡੀ ਵਿਸਮਿਕ ਜੀ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਵਿਸਮਿਕ ਚਿੰਨ੍ਹ ਕਿਹੜਾ ਹੁੰਦਾ ਹੈ? ਜਲਦ ਤੋਂ ਜਲਦ ਆਨਸਰ ਦੇ ਦਿਆ ਕਰੋ ਵੀ ਸਾਥੀਓ, ਤੇ ਹੋਰ ਸਾਥੀਆਂ ਦੇ ਨਾਲ ਕਲਾਸ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਹਾਂਜੀ, ਵਿਸਮਿਕ ਚਿੰਨ੍ਹ ਹੈ ਜੀ ਤੁਹਾਡਾ ਜਿਹੜਾ ਉਹ ਆ ਗਿਆ ਜੀ ਆਪਸ਼ਨ ਸੀ। ਠੀਕ ਹੈ ਜੀ, ਇਹ ਵਾਲਾ ਸਾਥੀਓ ਵਿਸਮਿਕ ਚਿੰਨ੍ਹ ਹੁੰਦਾ ਹੈ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਵਿਸਮਿਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਤਾਂ ਚਾਰ, ਅੱਠ, ਨੌ, ਦਸ। ਵਿਸਮਿਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ ਜੀ? ਵੈਰੀ ਗੁੱਡ ਜੀ, ਸਹੀ ਆਨਸਰ ਆ ਗਿਆ ਵੀ ਆਪਸ਼ਨ ਡੀ ਦਸ ਪ੍ਰਕਾਰ ਦੇ ਜੀ, ਦਸ ਪ੍ਰਕਾਰ ਦੇ। ਦਲਜੀਤ, ਪਵਨਦੀਪ, ਵੈਰੀ ਗੁੱਡ ਵੀ ਜਿੰਨੇ ਵੀ ਸਾਥੀ ਸਾਡੇ ਨਾਲ ਜੁੜੇ ਹੋਏ ਹੋ। ਅੱਗੇ ਆ ਗਿਆ ਜੀ, ਵਿਸਮਿਕ ਸ਼ਬਦ ਚੁਣੋ। ਪਰ, ਕਿਉਂਕਿ, ਅਸੀਂ, ਤੇ, ਅਤੇ, ਉਹਨਾਂ, ਦਾ, ਦੇ, ਦੀ, ਵੇ, ਨੀ, ਅੜਿਆ, ਸ਼ਾਬਾਸ਼ੇ, ਕਾਸ਼, ਬੱਲੇ ਬੱਲੇ।
ਹਾਂਜੀ, ਤਾਂ ਸਹੀ ਆਨਸਰ ਆ ਗਿਆ ਵੀ ਆਪਸ਼ਨ ਡੀ ਜੀ, ਵੇ, ਨੀ, ਅੜਿਆ, ਸ਼ਾਬਾਸ਼ੇ, ਕਾਸ਼, ਬੱਲੇ ਬੱਲੇ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਸੰਬੋਧਨੀ ਵਿਸਮਿਕ ਚੁਣੋ। ਵੇ, ਨੀ, ਨੀ ਕੁੜੀਏ, ਦੁਰ ਫਿੱਟੇ ਮੂੰਹ, ਸ਼ਾਬਾਸ਼ੇ, ਕਾਸ਼, ਹੇ ਪ੍ਰਮਾਤਮਾ, ਹਾਏ ਹਾਏ, ਉਫ। ਹਾਂਜੀ, ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਏ ਬਈ, ਵੇ, ਨੀ, ਨੀ ਕੁੜੀਏ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਪ੍ਰਸ਼ੰਸਾਵਾਚਕ ਵਿਸਮਿਕ ਚੁਣੋ। ਸ਼ਾਬਾਸ਼ੇ, ਵਾਹ, ਲੱਖ ਲਾਹਨਤਾਂ, ਸ਼ਾਬਾਸ਼ੇ, ਹੇ, ਨੀ, ਖਬਰਦਾਰ, ਦੁਰਲਾਨਤ। ਵੈਰੀ ਗੁੱਡ ਜੀ, ਜਲਦੀ ਤੋਂ ਜਲਦੀ ਆਨਸਰ ਕਮੈਂਟ ਕਰ ਦਿਆ ਕਰੋ ਸਾਥੀਓ, ਕਲਾਸ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ ਜੀ, ਤਾਂ ਕਿ ਤੁਹਾਨੂੰ ਹਰ ਇੱਕ ਕਲਾਸ ਦੀ ਅਪਡੇਸ਼ਨ ਹੈ ਜਿਹੜੀ ਉਹ ਨੋਟੀਫਿਕੇਸ਼ਨ ਦੇ ਥਰੂ ਮਿਲਦੀ ਰਹੇ। ਤਾਂ ਸਹੀ ਆਨਸਰ ਆ ਗਿਆ ਜੀ ਆਪਸ਼ਨ ਏ ਬਈ, ਸ਼ਾਬਾਸ਼ ਏ, ਵਾਹ ਵਾਹ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਹਾਏ ਓਏ ਰੱਬਾ, ਅਫਸੋਸ, ਹਾਏ ਮਾਂ ਵਿਸਮਿਕ ਕਿਹੜੀ ਕਿਸਮ ਦੇ ਹਨ? ਪ੍ਰਸ਼ੰਸਾਵਾਚਕ ਵਿਸਮਿਕ, ਸ਼ੋਕਵਾਚਕ ਵਿਸਮਿਕ, ਸੂਚਨਾਵਾਚਕ ਵਿਸਮਿਕ, ਸਤਿਕਾਰਵਾਚਕ ਵਿਸਮਿਕ। ਪ੍ਰਸ਼ੰਸਾਵਾਚਕ ਵਿਸਮਿਕ, ਸ਼ੋਕਵਾਚਕ ਵਿਸਮਿਕ, ਸੂਚਨਾਵਾਚਕ ਵਿਸਮਿਕ ਜਾਂ ਸਤਿਕਾਰਵਾਚਕ ਵਿਸਮਿਕ। ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਬੀ ਵੀ, ਸ਼ੋਕਵਾਚਕ ਵਿਸਮਿਕ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਇੱਛਾ ਪ੍ਰਗਟ ਕਰਨ ਲਈ ਕਿਹੜੇ ਵਿਸਮਿਕ ਵਰਤੇ ਜਾਂਦੇ ਹਨ? ਕਾਸ਼, ਜੇ ਕਿਤੇ, ਹੇ ਪ੍ਰਮਾਤਮਾ, ਆਓ ਜੀ, ਜੀ ਆਇਆਂ ਨੂੰ, ਹਾਏ ਓਏ, ਖਬਰਦਾਰ, ਖੁਸ਼ ਰਹਿ, ਜਵਾਨੀਆਂ ਮਾਣੋ। ਪ੍ਰਸ਼ਨ ਹੈ ਜੀ, ਇੱਛਾ ਪ੍ਰਗਟ ਕਰਨ ਲਈ ਕਿਹੜੇ ਵਿਸਮਿਕ ਵਰਤੇ ਜਾਂਦੇ ਹਨ? ਹਾਂਜੀ, ਤਾਂ ਇਸ ਦਾ ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਏ ਜੀ, ਕਾਸ਼, ਜੇ ਕਿਤੇ, ਹੇ ਪ੍ਰਮਾਤਮਾ। ਇੱਛਾ ਪ੍ਰਗਟ ਕਰਨ ਦੇ ਲਈ ਜਿਹੜੇ ਵਿਸਮਿਕ ਵਰਤੇ ਜਾਂਦੇ ਆ ਜੀ, ਕਾਸ਼, ਜੇ ਕਿਤੇ, ਹੇ ਪ੍ਰਮਾਤਮਾ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਦੁਰਫਿੱਟੇ ਮੂੰਹ, ਲੱਖ ਲਾਹਨਤ, ਬੇਸ਼ਰਮ ਸ਼ਬਦ ਕਿਸ ਪ੍ਰਕਾਰ ਦੇ ਵਿਸਮਿਕ ਹਨ? ਸ਼ੋਕਵਾਚਕ ਵਿਸਮਿਕ, ਫਿਟਕਾਰਵਾਚਕ ਵਿਸਮਿਕ, ਸੰਬੋਧਨੀ ਵਿਸਮਿਕ, ਸੰਬੰਧਕੀ ਵਿਸਮਿਕ। ਸੰਬੰਧਕੀ ਵਿਸਮਿਕ ਬਈ ਇਹ ਹੈਗਾ ਜੀ, ਦੁਰਫਿੱਟੇ ਮੂੰਹ, ਲੱਖ ਲਾਹਨਤ, ਬੇਸ਼ਰਮ ਸ਼ਬਦ ਕਿਸ ਪ੍ਰਕਾਰ ਦੇ ਵਿਸਮਿਕ ਹਨ ਜੀ?
ਸਹੀ ਆਨਸਰ ਆ ਗਿਆ ਵੀ ਤੁਹਾਡਾ ਆਪਸ਼ਨ ਬੀ ਜੀ, ਫਿਟਕਾਰ ਵਾਚਕ ਵਿਸਮਿਕ। ਦੁਰ ਫਿੱਟੇ ਮੂੰਹ, ਲੱਖ ਲਾਹਨਤ, ਬੇਸ਼ਰਮ ਸ਼ਬਦ ਜਿਹੜੇ ਹੈਗੇ ਜੀ ਫਿਟਕਾਰ ਵਾਚਕ ਵਿਸਮਿਕ ਦੀ ਕਿਸਮ। ਅੱਗੇ ਆ ਗਿਆ ਵੀ ਤੁਹਾਡਾ ਪ੍ਰਸ਼ਨ, ਅਸੀਸ ਵਾਚਕ ਵਿਸਮਿਕ ਚੁਣੋ। ਵੱਡ ਸੁਹਾਗਣ ਹੋਵੇਂ, ਜਵਾਨੀਆਂ ਮਾਣੋ, ਖਬਰਦਾਰ ਵੇ, ਜੁਗ ਜੁਗ ਜੀਵੇ, ਜੀ ਆਇਆਂ ਨੂੰ, ਹੇ ਪ੍ਰਮਾਤਮਾ, ਸ਼ਾਬਾਸ਼ੇ, ਅਸ਼ਕੇ, ਵਾਹ। ਅਸੀਸ ਵਾਚਕ ਵਿਸਮਿਕ ਚੁਣੋ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਏ ਵੀ ਵੱਡ ਸੁਹਾਗਣ ਹੋਵੇਂ, ਜਵਾਨੀਆਂ ਮਾਣੋ। ਅਗਲਾ ਪ੍ਰਸ਼ਨ ਆ ਗਿਆ ਜੀ ਤੁਹਾਡਾ, ਖਬਰਦਾਰ, ਠਹਿਰ ਜਾਓ, ਵੇਖੋ ਸ਼ਬਦ ਕਿਸ ਕਿਸਮ ਦੇ ਵਿਸਮਿਕ ਹਨ? ਖਬਰਦਾਰ, ਠਹਿਰ ਜਾਓ ਜਾਂ ਵੇਖੋ, ਤਾਂ ਪ੍ਰਸ਼ੰਸਾਵਾਚਕ ਵਿਸਮਿਕ ਹੈ ਜੀ, ਸੂਚਨਾਵਾਚਕ ਵਿਸਮਿਕ ਹੈ, ਇੱਛਾਵਾਚਕ ਵਿਸਮਿਕ ਹੈ, ਸ਼ੋਕਵਾਚਕ ਵਿਸਮਿਕ ਹੈ। ਤਾਂ ਇਸ ਦਾ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਬੀ ਵੀ ਸੂਚਨਾਵਾਚਕ ਵਿਸਮਿਕ। ਅਗਲਾ ਪ੍ਰਸ਼ਨ ਆ ਗਿਆ ਜੀ ਤੁਹਾਡਾ, ਹਾਰਦਿਕ ਸਵਾਗਤ, ਜੀ ਆਇਆਂ ਨੂੰ, ਧੰਨ ਭਾਗ ਕਿਸ ਪ੍ਰਕਾਰ ਦੇ ਵਿਸਮਿਕ ਹਨ? ਹਾਰਦਿਕ ਸਵਾਗਤ, ਜੀ ਆਇਆਂ ਨੂੰ, ਧੰਨ ਭਾਗ ਕਿਸ ਪ੍ਰਕਾਰ ਦੇ ਵਿਸਮਿਕ ਹਨ ਜੀ? ਅਸੀਸ ਵਾਚਕ ਵਿਸਮਿਕ, ਸੰਬੋਧਨੀ ਵਿਸਮਿਕ, ਆਦਰ ਸੂਚਕ ਵਿਸਮਿਕ, ਫਿਟਕਾਰ ਵਾਚਕ ਵਿਸਮਿਕ। ਹਾਰਦਿਕ ਸਵਾਗਤ, ਜੀ ਆਇਆਂ ਨੂੰ, ਧੰਨ ਭਾਗ ਕਿਸ ਪ੍ਰਕਾਰ ਦੇ ਵਿਸਮਿਕ ਹਨ ਜੀ? ਤਾਂ ਇਸ ਦਾ ਸਹੀ ਆਨਸਰ ਆ ਗਿਆ ਸਾਥੀਓ ਤੁਹਾਡਾ ਆਪਸ਼ਨ ਸੀ ਜੀ, ਆਦਰ ਸੂਚਕ ਵਿਸਮਿਕ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਹੇ ਕਮਾਲ ਐ, ਹਾਏ ਹਾਏ ਵਾਕ ਦੇ ਵਿੱਚ ਕਿਸ ਪ੍ਰਕਾਰ ਦੇ ਵਿਸਮਿਕ ਦੀ ਵਰਤੋਂ ਹੋਈ ਹੈ? ਤਾਂ ਫਿਟਕਾਰਵਾਚਕ ਵਿਸਮਿਕ, ਪ੍ਰਸ਼ੰਸਾਵਾਚਕ ਵਿਸਮਿਕ, ਸੂਚਨਾਵਾਚਕ ਵਿਸਮਿਕ, ਹੈਰਾਨੀਵਾਚਕ ਵਿਸਮਿਕ। ਹੈ ਕਮਾਲ ਹੈ, ਹੈ ਹਾਏ ਵਾਕ ਦੇ ਵਿੱਚ ਕਿਸ ਪ੍ਰਕਾਰ ਦੇ ਵਿਸਮਿਕ ਦੀ ਵਰਤੋਂ ਹੋਈ ਹੈ ਜੀ? ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਡੀ ਬਈ ਹੈਰਾਨੀਵਾਚਕ ਵਿਸਮਿਕ ਜੀ। ਅਗਲਾ ਪ੍ਰਸ਼ਨ ਹੈ ਸਾਥੀਓ, ਹੇ ਰੱਬਾ ਮੈਂ ਅਫਸਰ ਹੁੰਦਾ ਵਾਕ ਦੇ ਵਿੱਚ ਕਿਹੜੇ ਕਾਰ ਦੇ ਵਿਸਮਿਕ ਦੀ ਵਰਤੋਂ ਹੋਈ ਹੈ? ਹੇ ਰੱਬਾ ਮੈਂ ਅਫਸਰ ਹੁੰਦਾ ਵਾਕ ਦੇ ਵਿੱਚ ਕਿਹੜੇ ਕਾਰ ਦੇ ਵਿਸਮਿਕ ਦੀ ਵਰਤੋਂ ਹੋਈ ਹੈ? ਇੱਛਾਵਾਚਕ ਵਿਸਮਿਕ, ਪ੍ਰਸ਼ੰਸਾਵਾਚਕ ਵਿਸਮਿਕ, ਸ਼ੋਕਵਾਚਕ ਵਿਸਮਿਕ, ਅਸੀਸਵਾਚਕ ਵਿਸਮਿਕ। ਹੇ ਰੱਬਾ ਮੈਂ ਅਫਸਰ ਹੁੰਦਾ ਵਾਕ ਦੇ ਵਿੱਚ ਕਿਹੜੇ ਕਾਰ ਦੇ ਵਿਸਮਿਕ ਦੀ ਵਰਤੋਂ ਹੋਈ ਹੈ? ਸਹੀ ਆਨਸਰ ਆ ਗਿਆ ਜੀ ਤੁਹਾਡਾ ਵੀ ਆਪਸ਼ਨ ਏ, ਇੱਛਾਵਾਚਕ ਵਿਸਮਿਕ। ਠੀਕ ਹੈ ਜੀ, ਇੱਛਾਵਾਚਕ ਵਿਸਮਿਕ। ਅਗਲਾ ਪ੍ਰਸ਼ਨ ਹੈ ਜੀ, ਸ਼ਾਬਾਸ਼ੇ, ਵਾਹ, ਬੱਲੇ ਬੱਲੇ, ਤੂੰ ਮੈਰਿਟ ਵਿੱਚ ਆਇਆ ਹੈ ਵਾਕ ਦੇ ਵਿੱਚ ਕਿਹੜੇ ਵਿਸਮਿਕ ਦੀ ਵਰਤੋਂ ਹੋਈ ਹੈ? ਸ਼ਾਬਾਸ਼ੇ, ਵਾਹ, ਬੱਲੇ ਬੱਲੇ, ਤੂੰ ਮੈਰਿਟ ਵਿੱਚ ਆਇਆ ਹੈ ਵਾਕ ਦੇ ਵਿੱਚ ਕਿਹੜੇ ਵਿਸਮਿਕ ਦੀ ਜੀ? ਪ੍ਰਸ਼ੰਸਾਵਾਚਕ, ਸੂਚਨਾਵਾਚਕ, ਅਸੀਸਵਾਚਕ ਜਾਂ ਫਿਰ ਹੈਰਾਨੀ ਵਾਚਕ। ਤਾਂ ਸਾਥੀਓ, ਇਸ ਦਾ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਏ ਬਈ, ਪ੍ਰਸ਼ੰਸਾਵਾਚਕ। ਠੀਕ ਹੈ ਜੀ, ਆਪਸ਼ਨ ਏ ਪ੍ਰਸ਼ੰਸਾਵਾਚਕ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਨੀ ਕੁੜੀਏ ਰੌਲਾ ਨਾ ਪਾ ਵਾਕ ਦੇ ਵਿੱਚ ਕਿਹੜੇ ਵਿਸਮਿਕ ਦੀ ਵਰਤੋਂ ਹੋਈ ਹੈ? ਨੀ ਕੁੜੀਏ ਰੌਲਾ ਨਾ ਪਾ ਵਾਕ ਦੇ ਵਿੱਚ ਕਿਹੜੇ ਵਿਸਮਿਕ ਦੀ ਵਰਤੋਂ ਹੋਈ ਹੈ ਜੀ? ਅਸੀਸ ਵਾਚਕ ਵਿਸਮਿਕ, ਸੰਬੋਧਨੀ ਵਿਸਮਿਕ, ਆਦਰ ਸੂਚਕ ਵਿਸਮਿਕ, ਫਿਟਕਾਰ ਵਾਚਕ ਵਿਸਮਿਕ ਬਈ। ਨੀ ਕੁੜੀਏ ਰੌਲਾ ਨਾ ਪਾ ਵਾਕ ਦੇ ਵਿੱਚ ਕਿਹੜੇ ਵਿਸਮਿਕ ਦੀ ਵਰਤੋਂ ਹੋਈ ਹੈ? ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਸੀ ਬਈ, ਆਦਰ ਸੂਚਕ ਵਿਸਮਿਕ। ਸਾਥੀਓ, ਨੀ ਕੁੜੀਏ ਰੌਲਾ ਨਾ ਪਾ, ਇਸ ਦੇ ਵਿੱਚ ਆਦਰ ਸੂਚਕ ਵਿਸਮਿਕ ਦੀ ਵਰਤੋਂ ਹੋਈ ਹੈ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਸਦਕੇ ਓਏ ਤੂੰ ਤਾਂ ਸੁਪਨੇ ਪੂਰੇ ਕਰ ਦਿੱਤੇ ਹਨ ਵਾਕ ਦੇ ਵਿੱਚ ਕਿਹੜੇ ਵਿਸਮਿਕ ਦੀ ਵਰਤੋਂ ਹੋਈ ਹੈ? ਤਾਂ ਪ੍ਰਸ਼ੰਸਾਵਾਚਕ ਵਿਸਮਿਕ, ਸੂਚਨਾਵਾਚਕ ਵਿਸਮਿਕ, ਅਸੀਸਵਾਚਕ ਵਿਸਮਿਕ, ਹੈਰਾਨੀਵਾਚਕ ਵਿਸਮਿਕ। ਸਦਕੇ ਓਏ ਤੂੰ ਤਾਂ ਸੁਪਨੇ ਪੂਰੇ ਕਰ ਦਿੱਤੇ ਹਨ। ਤਾਂ ਸਹੀ ਆਨਸਰ ਆ ਗਿਆ ਜੀ ਤੁਹਾਡਾ ਆਪਸ਼ਨ ਏ ਬਈ, ਪ੍ਰਸ਼ੰਸਾਵਾਚਕ ਵਿਸਮਿਕ। ਠੀਕ ਹੈ ਜੀ, ਸਦਕੇ ਓਏ ਤੂੰ ਤਾਂ ਸੁਪਨੇ ਪੂਰੇ ਕਰ ਦਿੱਤੇ ਹਨ। ਅੱਗੇ ਹੈ ਜੀ ਪ੍ਰਸ਼ਨ, ਡੈਸ਼ ਮੈਂ ਵੱਡਾ ਅਫਸਰ ਹੁੰਦਾ, ਖਬਰਦਾਰ, ਅਫਸੋਸ, ਹਾਏ, ਕਾਸ਼। ਮੈਂ ਵੱਡਾ ਅਫਸਰ ਹੁੰਦਾ। ਨਹੀਂ ਜੀ, ਕਾਸ਼ ਮੈਂ ਵੱਡਾ ਅਫਸਰ ਹੁੰਦਾ ਵੀ, ਕਾਸ਼ ਮੈਂ ਵੱਡਾ ਅਫਸਰ ਹੁੰਦਾ ਜੀ, ਆਪਸ਼ਨ ਡੀ ਵੀ ਇੱਥੇ। ਠੀਕ ਹੈ ਜੀ, ਕਾਸ਼ ਮੈਂ ਵੱਡਾ ਅਫਸਰ ਹੁੰਦਾ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਕਮਾਲ ਦੀ ਮੂਰਤੀ ਬਣਾਈ ਹੈ, ਵਾਹ ਹੇ ਰੱਬਾ ਜੀ ਆਇਆਂ ਨੂੰ ਹੈ। ਕਮਾਲ ਦੀ ਮੂਰਤੀ ਬਣਾਈ ਹੈ, ਤਾਂ ਇਹਦਾ ਆ ਗਿਆ ਜੀ ਵਾਹ। ਠੀਕ ਹੈ ਵੀ, ਆਪਸ਼ਨ ਏ ਵਾਹ, ਵਾਹ ਕਮਾਲ ਦੀ ਮੂਰਤੀ ਬਣਾਈ ਹੈ। ਅਗਲਾ ਪ੍ਰਸ਼ਨ ਆ ਗਿਆ ਜੀ ਤੁਹਾਡਾ, ਤੁਹਾਡੇ ਪਿਤਾ ਜੀ ਦੀ ਮੌਤ ਬੁਰੀ ਖਬਰ ਹੈ, ਤਾਂ ਅਫਸੋਸ ਓਏ ਮੁੰਡਿਓ ਹਾਏ ਹੈ। ਤਾਂ ਅਫਸੋਸ ਤੁਹਾਡੇ ਪਿਤਾ ਜੀ ਦੀ ਮੌਤ ਦੀ ਬੁਰੀ ਖਬਰ ਹੈ, ਤਾਂ ਇਹ ਆਪਸ਼ਨ ਇਸ ਦੇ ਵਿੱਚ ਸਹੀ ਆ ਗਈ ਜੀ। ਅਗਲਾ ਪ੍ਰਸ਼ਨ ਹੈ ਜੀ ਤੁਹਾਡਾ, ਸੋ ਓਕੇ ਖਤਮ ਹੋ ਗਏ। ਸੋ ਸਾਥੀਓ, ਇਹ ਸੀਗੇ ਆਪਣੇ ਅੱਜ ਦੇ ਪ੍ਰਸ਼ਨ। ਠੀਕ ਹੈ, ਸੌਖਾ ਜਿਹਾ ਟੌਪਿਕ ਸੀ, ਬੜਾ ਈਜ਼ੀ, ਮੋਸਟਲੀ ਸਾਰਿਆਂ ਨੂੰ ਹੀ ਆਉਂਦਾ। ਤਾਂ ਇਸ ਤਰ੍ਹਾਂ ਦੇ ਤੁਹਾਨੂੰ ਕੁਐਸਚਨ ਦੇਖਣ ਨੂੰ ਮਿਲਣਗੇ ਪੇਪਰ ਦੇ ਵਿੱਚ। ਸੋ ਅਗਲੀ ਕਲਾਸ ਦਾ ਸਮਾਂ ਆਪਣਾ ਸਾਢੇ ਚਾਰ ਵਜੇ ਹੈ ਜੀ, ਹਿਸਟਰੀ ਦੀ ਕਲਾਸ। ਇਸੇ ਤਰ੍ਹਾਂ ਪੋਲਿਟੀ ਦੀ ਕਲਾਸ ਦਾ ਸਮਾਂ ਆਪਣਾ ਹੁੰਦਾ ਜੀ ਸ਼ਾਮ ਨੂੰ ਅੱਠ ਵਜੇ। ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਕਲਾਸਾਂ ਚੱਲਦੀਆਂ ਨੇ। ਕਿਸੇ ਵੀ ਤਰ੍ਹਾਂ ਦੀ ਕਲਾਸ ਦੇ ਵਿੱਚ ਕੋਈ ਰੁਕਾਵਟ ਆਉਂਦੀ ਹੈ ਜਾਂ ਕਲਾਸ ਬੰਦ ਕੀਤੀ ਜਾਂਦੀ ਹੈ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਵਿਆਹਾਂ ਦਾ ਸੀਜ਼ਨ ਹੈ, ਠੀਕ ਹੈ ਜੀ, ਤੇ ਜਾਂ ਜਿਵੇਂ ਅੱਗੇ ਇਲੈਕਸ਼ਨ ਆ ਰਹੇ ਨੇ ਤਾਂ ਇਲੈਕਸ਼ਨ ਡਿਊਟੀਆਂ ਦਾ ਟਾਈਮ ਆ ਜਾਂਦਾ, ਤਾਂ ਉਸ ਦੌਰਾਨ ਜਿਹੜਾ ਹੈਗਾ ਤੁਹਾਨੂੰ ਪਤਾ ਕਿ ਕਲਾਸਾਂ ਆਪਣੀਆਂ ਜਿਹੜੀਆਂ ਹੈਗੀਆਂ ਨੇ ਮਤਲਬ ਐਮਰਜੈਂਸੀ ਆਫ ਹੋ ਜਾਂਦੀਆਂ ਨੇ। ਤਾਂ ਤੁਹਾਨੂੰ ਸਾਰੀ ਜਾਣਕਾਰੀ ਆਪਾਂ WhatsApp group ਤੇ Telegram group ਤੇ ਦਿੰਨੇ ਆ, ਤਾਂ ਉੱਥੋਂ ਤੁਸੀਂ ਜ਼ਰੂਰ ਸਾਡੇ ਨਾਲ ਫੋਲੋ ਕਰੋ ਉਹਨਾਂ ਨੂੰ, ਉਹਦੇ ਵਿੱਚ ਜੁੜ ਜਾਓ ਤਾਂ ਕਿ ਤੁਹਾਨੂੰ ਹਰ ਇੱਕ ਕਲਾਸ ਦੀ ਅਪਡੇਸ਼ਨ ਹੈ ਜਿਹੜੀ ਉਹ ਮਿਲਦੀ ਰਹੇ। ਜਾਂ ਫਿਰ ਚੈਨਲ ਦੇ ਵਿੱਚ ਵਿਜ਼ਿਟ ਕਰਦੇ ਹੋ ਤਾਂ ਚੈਨਲ ਨੂੰ ਬੈਲ ਆਈਕਨ ਔਨ ਕਰਕੇ ਰੱਖੋ। ਸਬਸਕ੍ਰਾਈਬ ਬਹੁਤ ਸਾਥੀਆਂ ਦਾ ਕੀਤਾ ਹੋਇਆ, ਕਰ ਰਹੇ ਹੋ, ਸ਼ਾਬਾਸ਼। ਨਾਲ ਦੀ ਨਾਲ ਜਿਹੜੀ ਉਹ ਘੰਟੀ ਜਿਹੀ ਹੁੰਦੀ ਹੈ, ਉਹਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਤੇ ਟਿਕ ਕਰਕੇ ਰੱਖੋ, ਤਾਂ ਕਿ ਤੁਹਾਨੂੰ ਹਰ ਇੱਕ ਕਲਾਸ ਦੀ ਅਪਡੇਸ਼ਨ ਹੈ ਜਿਹੜੀ ਉਹ ਨੋਟੀਫਿਕੇਸ਼ਨ ਦੇ ਥਰੂ ਅੱਧਾ ਘੰਟਾ ਪਹਿਲਾਂ ਮਿਲ ਜਾਵੇ। ਨਾਲ ਦੀ ਨਾਲ ਸਾਰੀਆਂ ਹੀ ਅਪਡੇਸ਼ਨਾਂ ਸ਼ਡਿਊਲ ਦੇ ਵਿੱਚ ਸੈੱਟ ਹੁੰਦੀਆਂ ਨੇ, ਉੱਥੋਂ ਤੁਹਾਨੂੰ ਇਹ ਵੀ ਜਾਣਕਾਰੀ ਮਿਲ ਸਕਦੀ ਹੈ ਕਿ ਕਲਾਸ ਦਾ ਟਾਈਮ, ਸਮਾਂ, ਜੇ ਕੋਈ ਚੇਂਜ ਹੁੰਦਾ ਤਾਂ। ਸੋ ਸਾਥੀਓ, ਤੁਹਾਡਾ ਬਹੁਤ ਬਹੁਤ ਧੰਨਵਾਦ, thanks for watching. ਮਿਲਦੇ ਹਾਂ ਆਪਾਂ ਆਪਣੀ ਅਗਲੀ ਕਲਾਸ ਦੇ ਵਿੱਚ। Thanks.